ਪਟਿਆਲੇ 'ਚ ਅੱਜ ਮਾਹੌਲ ਉਸ ਵੇਲੇ ਗਰਮਾ ਗਿਆ, ਜਦੋਂ ਪੁਲਿਸ ਨੇ ਧਰਨਾ ਦੇ ਰਹੇ PRTC ਦੇ ਕੱਚੇ ਮੁਲਾਜ਼ਮਾਂ ਤੇ ਡਰਾਈਵਰਾਂ ਨੂੰ ਗ੍ਰਿਫਤਾਰ ਕਰ ਲਿਆ। ਝੜਪ ਦੌਰਾਨ ਪੱਗਾਂ ਵੀ ਲੱਥੀਆਂ, ਧੱਕਾ ਮੁੱਕੀ ਵੀ ਹੋਈ ਤੇ ਦੋਵਾਂ ਧਿਰਾਂ ਯਾਨੀ ਕਿ ਪੁਲਿਸ ਮੁਲਾਜ਼ਮ ਤੇ ਡਰਾਈਵਰ ਦੋਵੇਂ ਹੀ ਜ਼ਖਮੀ ਹੋ ਗਏ। ਦੱਸ ਦਈਏ ਕਿ CITU ਨਾਲ ਸੰਬੰਧਿਤ ਯੂਨੀਅਨਾਂ ਪੰਜਾਬ ਰੋਡਵੇਜ਼, Punbus ਤੇ PRTC contract workers ਅੱਜ ਕਿਲੋਮੀਟਰ ਬੱਸਾਂ ਦੇ ਟੈਂਡਰ ਵਿਰੁੱਧ ਪਟਿਆਲਾ ਹੈੱਡ ਆਫਿਸ ਸਾਹਮਣੇ ਧਰਨਾ ਦੇਣ ਵਾਲੀਆਂ ਸਨ। ਧਰਨਾ ਰੋਕਣ ਲਈ ਪਹਿਲਾਂ ਹੀ ਗ੍ਰਿਫਤਾਰੀਆਂ ਕਰ ਲਈਆਂ ਗਈਆਂ, ਜਿਸ ਦੇ ਵਿਰੋਧ 'ਚ ਸਾਰੇ PRTC 'ਚ ਪੂਰਨ ਹੜਤਾਲ ਘੋਸ਼ਿਤ ਕਰ ਦਿੱਤੀ ਗਈ। CITU ਦੇ ਸੂਬਾਈ ਪ੍ਰਧਾਨ ਕਾਮਰੇਡ ਚੰਦਰ ਸ਼ੇਖਰ, ਜਨਰਲ ਸਕੱਤਰ ਮਹਾਂਸਿੰਘ ਰੋੜੀ ਤੇ ਵਿੱਤ ਸਕੱਤਰ ਸੁਖਵਿੰਦਰ ਸਿੰਘ ਲੋਟੇ ਨੇ ਇਸ ਕਾਰਵਾਈ ਦੀ ਤਿੱਖੀ ਨਿੰਦਾ ਕੀਤੀ ਤੇ ਮੰਗ ਕੀਤੀ ਕਿ ਕਿਲੋਮੀਟਰ ਸਕੀਮ ਤਹਿਤ ਨਿੱਜੀਕਰਨ ਰੋਕਿਆ ਜਾਵੇ, ਨਵੀਆਂ ਬੱਸਾਂ ਸ਼ਾਮਲ ਕੀਤੀਆਂ ਜਾਣ ਤੇ ਗ੍ਰਿਫਤਾਰ ਆਗੂਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ। CITU ਨੇ ਹੋਰ ਟ੍ਰੇਡ ਯੂਨੀਅਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਰਿਹਾਈ ਤੋਂ ਪਹਿਲਾਂ ਮੈਨੇਜਮੈਂਟ ਜਾਂ ਸਰਕਾਰ ਨਾਲ ਕੋਈ ਗੱਲਬਾਤ ਨਾ ਕਰਨ ਤੇ ਹੜਤਾਲ ਉੱਪਰ ਡਟੇ ਰਹਿਣ। ਇਸੇ ਦਰਮਿਆਨ ਹੰਗਾਮਾ ਵੀ ਦੇਖਣ ਨੂੰ ਮਿਲਿਆ, ਪੱਗਾਂ ਉਤਰ ਗਈਆਂ, ਧੱਕਾ ਮੁੱਕੀ ਵੀ ਹੋਈ ਤੇ ਦੋਵੇਂ ਧਿਰਾਂ ਦੇ ਆਗੂ ਜਿਹੜੇ ਨੇ ਉਹ ਜ਼ਖਮੀ ਹੋ ਗਏ। ਕੀ ਬਣਿਆ ਮੌਕੇ ਤੇ ਮਾਹੌਲ, ਤੁਸੀਂ ਵੀ ਦੇਖੋ ਤਸਵੀਰਾਂ।
ਮਾਨ ਨੇ 92 ਐਮਐਲਏ ਬਣਾਏ ਸੀ ਨਾ, ਤੇ ਪੁਲਿਸ ਦਾ ਦੁਰਉਪਯੋਗ ਕਰ ਰਿਹਾ। ਜਿਹੜਾ ਕਹਿੰਦਾ ਸੀ ਨਾ ਪਹਿਲੀ ਕੈਬਨਿਟ 'ਚ ਕੱਚੇ ਮੁਲਾਜ਼ਮ ਪੱਕੇ ਕਰੂੰਗਾ,
ਕਿਸੇ ਲਾਠੀ ਚਾਰਜ ਨਹੀਂ ਹੋਏਗੀ,
ਕਿਸੇ ਦਾ ਧਰਨਾ ਨਹੀਂ ਲੱਗੂਗਾ। ਇਹਨਾਂ ਨਾ PRTC Punjab roadways 'ਚ ਕਿਲੋਮੀਟਰ ਗੱਡੀਆਂ ਪਾ ਕੇ 500 ਤੋਂ 600 ਕਰੋੜ ਰੁਪਏ ਦਾ ਫਾਇਦਾ ਚੱਕਣਾ, ਲੀਡਰਾਂ ਨੂੰ ਦਵਾਉਣਾ। ਉਹੀ ਬੈਨਰ ਲਾ ਲਾ ਕੇ ਅੱਗੇ ਪੰਜਾਬ ਦਾ ਪੈਸਾ ਇਹਨੇ ਦਿੱਲੀ 'ਚ ਬੈਨਰ ਅੱਜ ਫੂਕਿਆ, ਪੰਜਾਬ ਦਾ ਪੈਸਾ ਇਹਨੇ ਚੱਕ ਕੇ ਗੁਜਰਾਤ 'ਚ ਫੂਕਿਆ।
ਤੁਸੀਂ PRTC ਦੇ ਮੁਲਾਜ਼ਮ ਹੋ?
ਹਾਂਜੀ।
ਅੱਜ ਤੁਹਾਡੀ ਬੱਸਾਂ 'ਚ ਤੁਹਾਨੂੰ ਅਰੈਸਟ ਪਾ ਕੇ ਲਿਆਇਆ ਜਾ ਰਿਹਾ ਜੀ।
ਇਹ ਜੀ ਕਾਰਪੋਰੇਟ ਘਰਾਣਿਆਂ ਨੂੰ ਗੱਡੀਆਂ ਪਾ ਕੇ ਦੇ ਰਹੇ ਆ ਜੀ, ਮਹਿਕਮੇ ਦੀਆਂ ਗੱਡੀਆਂ ਨਹੀਂ ਪਾ ਰਹੇ। 15-15 ਸਾਲ ਹੋ ਗਿਆ ਕੱਚੇ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ ਜੀ?
ਅਸੀਂ ਮਿਹਨਤੀ ਇਹੀ ਕਰਦੇ ਆ ਵੀ ਪੰਜਾਬ ਸਰਕਾਰ ਆਪਣੀਆਂ ਗੱਡੀਆਂ ਪਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ, ਤੇ ਜੇ ਇਹ ਨਹੀਂ ਕਰਦੀ ਤੇ ਪਿੰਡਾਂ 'ਚ ਐਮਐਲਏ ਨਾ ਬਣੇ, ਇਹਦਾ ਪਾਥੀਆਂ ਲੈ ਕੇ ਮਗਰ ਪੈਣਗੀਆਂ ਬੁੜੀਆਂ, ਇਹ ਵੀ ਧਿਆਨ ਰੱਖ ਲੈ।
ਜਿਵੇਂ ਮੇਰੇ SHO ਸਾਹਿਬ ਦੇ ਵੀ ਸੱਟ ਲੱਗੀ, ਨਹੁੰ ਤੇ ਲੱਗਾ। ਔਰ ਕਈ ਹਰਕਤਾਂ ਤੁਹਾਨੂੰ ਪਤਾ ਹੈ ਜਾਣ ਬੁੱਝ ਕੇ ਸਿੰਪਥੀ ਲੈਣ ਵਾਸਤੇ ਵੀ ਕੀਤੀਆਂ ਜਾਂਦੀਆਂ ਨੇ, ਬਟ ਅਸੀਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਬਕਾਇਦਾ ਡਿਊਟੀ ਮੈਜਿਸਟ੍ਰੇਟ ਨੂੰ ਬੁਲਾ ਕੇ ਜੋ ਨੋਰਮਸ ਨੇ ਤਿੰਨ ਵਾਰੀ ਉਹ ਵੀ ਪੂਰੇ ਕੀਤੇ ਸਾਰੀ ਗੱਲ ਨੂੰ ਲੈ ਕੇ, ਔਰ ਬਾਕੀ ਫਾਰਮੈਲਿਟੀਆਂ ਵੀ ਕੰਪਲੀਟ ਕੀਤੀਆਂ।
ਸਰ, ਪਰ ਕਿਵੇਂ ਦੇਖੀਏ ਜੀ, ਕਿਉਂਕਿ ਇਹ ਕਹਿ ਰਹੇ ਸੀ ਕਿ ਅਸੀਂ ਤੇ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ, ਲੇਕਿਨ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ, ਕਈ ਆਗੂਆਂ ਨੇ।
ਸਰ ਬਿਲਕੁਲ ਜੀ, ਇਹਨਾਂ ਦਾ ਸ਼ਾਂਤਮਈ ਧਰਨਾ ਦੇਖੋ, ਇਹਨਾਂ ਨੇ ਬੱਸ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਰਿਕਾਰਡ ਕੀਤੀ ਹੋਣੀ ਜਦੋਂ ਪੁਲਿਸ ਅੰਦਰ ਐਂਟਰ ਕਰਨ ਲੱਗੀ, ਤਾਲਾ ਇਹਨਾਂ ਨੇ ਲਾ ਲਿਆ, ਪੈਟਰੋਲ ਪਾ ਕੇ ਬੋਤਲਾਂ ਚੋਂ ਧਮਕੀਆਂ ਇਹ ਦੇ ਰਹੇ ਨੇ ਵੀ ਅਸੀਂ ਆਪਣੇ ਆਪ ਨੂੰ ਲਾਈਟ ਕਰਾਂਗੇ ਜਾਂ ਗੱਡੀਆਂ ਸਾੜਾਂਗੇ। ਜੇ ਇਹਨੂੰ ਸ਼ਾਂਤਮਈ ਕਹਿੰਦੇ ਨੇ ਤਾਂ ਫਿਰ ਮੈਨੂੰ ਅਗਰੈਸਿਵ ਪਤਾ ਨਹੀਂ ਜੀ ਕੀ ਹੋਊਗਾ। ਆਹ ਦੇਖੋ ਜੀ, ਆਹ ਹੁਣ ਸਾਡੇ ਮੁਲਾਜ਼ਮ ਦੇ ਮਾਰੀ ਹੈ, ਮਤਲਬ ਇਹ ਅਨੇਕਾਂ ਮੇਰੇ ਮੁਲਾਜ਼ਮ ਫੱਟੜ ਹੋ ਗਏ, ਤਾਂ ਇਹ ਤਾਂ ਸੋਚੀ ਸਮਝੀ ਪਲੈਨਿੰਗ ਹੈ। ਨਾਲੇ ਇਹ ਕੋਈ ਪੱਕੇ ਵਰਕਰ ਨਹੀਂ, ਇਹ ਆਊਟਸੋਰਸ ਕੀਤੇ ਹੋਏ ਬੰਦੇ ਨੇ ਤੇ ਜਿਹੜੀਆਂ ਕੰਪਨੀਆਂ ਨੇ ਆਊਟਸੋਰਸ ਕੀਤਾ, ਇਹਨਾਂ ਨੂੰ ਉਹਨਾਂ ਦੇ ਨਾਲ ਲੀਗਲ ਰੈਮਡੀਜ਼ ਦੇਖਣੀ ਚਾਹੀਦੀਆਂ ਨੇ, ਨਾ ਕਿ ਬਿਲਕੁਲ ਸਰ, ਆਹ ਦੇਖੋ ਸਰ, ਤੁਹਾਡੇ ਸਾਹਮਣੇ ਗਾਲਾਂ ਕੱਢੀਆਂ ਗਈਆਂ ਪੁਲਿਸ ਨੂੰ।
ਇਹਨਾਂ 'ਚ ਕੋਈ ਸ਼ਰਾਰਤੀ ਬੰਦੇ ਸੀਗੇ ਸਰ, ਜੋ ਤੁਸੀਂ ਕਹਿ ਰਹੇ ਹੋ ਕਿ ਮਾਰ ਰਹੇ?
ਹੋਰ ਹੈ, ਜੇ ਪੁਲਿਸ ਆਪਣਾ ਕੰਮ ਨਾ ਕਰੇ, ਲਾਅ ਆਫ ਲੈਂਡ ਨੂੰ ਪ੍ਰਵੇਲ ਨਾ ਕਰੇ, ਤਾਂ ਹੋਰ ਪੁਲਿਸ ਕੀ ਕਰੇਗੀ?